ਮੈਂ ਇੱਕ ਗੱਲ ਕਹਿ ਦਵਾਂ, ਇੱਥੇ ਬੜਾ ਤਰਕ ਉੱਠਦਾ ਹੈ, ਅਖੇ ਜੀ ਕਿਧਰੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੀ ਨਹੀਂ, ਪੰਜ ਬਾਣੀਆਂ ਪੜ੍ਹੀਆਂ ਖੰਡੇ ਦੀ ਪਾਹੁਲ ਵੇਲੇ, ਦਸਮ ਗ੍ਰੰਥ ਤੋਂ ਮੁਨਕਰ ਹੋਣਾ ਹੈ, ਗੱਲ ਹੋਰ ਕੋਈ ਨਹੀਂ। ਇਹ ਕਾਂ ਕਿਆਰੀ ਜੀ ਆ 15-20 ਸਾਲਾਂ 'ਚ ਹੀ ਉੱਗੀ ਹੈ, ਪਹਿਲਾਂ ਨਹੀਂ ਸੀ ਹੈਗੀ।
ਸੰਤ ਭਿੰਡਰਾਂ ਵਾਲਿਆਂ ਦੀ ਡਾਂਗ ਕਾਇਮ ਸੀ, ਉਦੋਂ ਬੋਲਦਾ ਕੋਈ ਨਹੀਂ ਸੀ। ਪਰ ਮੈਂ ਤੁਹਾਨੂੰ ਇਤਿਹਾਸਕ ਤੱਥ
ਸਾਵੇਂ ਪ੍ਰਗਟ ਕਰਕੇ ਦਰਸਾ ਦਿੰਨਾ ਵੀ ਬਾਣੀਆਂ ਕਿਹੜੀਆਂ ਪੜ੍ਹੀਆਂ ਨੇ। ਇੱਕ ਹੋਇਆ ਹੈ ਸੂਰਮਾ ਭਾਈ ਜੈਤਾ, ਜਿਹਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿੰਦੇ ਆ ਆਪਾਂ, ਬਾਬਾ ਜੀਵਨ ਸਿੰਘ। ਆ ਪੁੱਛੋ ਜੀ, ਭਾਈ ਜੈਤੇ ਤੋਂ ਜੀਵਨ ਸਿੰਘ ਕਿੱਦਾਂ ਬਣ ਗਏ? ਅੰਮ੍ਰਿਤ ਬਿੱਧ ਲਿਖੀ ਹੈ ਉਹਨਾਂ ਦੀ। ਬੜਾ ਉਹ ਮਹਾਨ ਸੂਰਮਾ ਸੀ ਔਰ ਸ਼ਹਾਦਤ ਦੀ ਅਵਧੀ ਵੀ ਮਾਣੀ ਹੈ ਉਸਨੇ, ਸ਼ਹੀਦ ਹੋਏ ਨੇ। ਉਹ ਕਹਿੰਦੇ, ਜਪ ਜਾਪ ਸਵਈਏ ਚੌਪਈ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਬੜੀ ਲੰਮੀ ਰਚਨਾ ਹੈ, ਮੈਂ ਇੱਕ ਪੰਕਤੀ ਸਾਂਝੀ ਕਰ ਰਿਹਾ। ਜਪ ਜਾਪ ਸਵਈਏ ਚੌਪਈ ਆਨੰਦ ਕੋ, ਇਹ ਪੰਜ ਬਾਣੀਆਂ ਪੜ੍ਹ ਕੇ ਪਾਹੁਲ ਤਿਆਰ ਕੀਤੀ ਗਈ। ਤੇ ਤਰਕ ਕੌਣ ਕਰ ਰਿਹਾ ਹੁੰਦਾ? ਜਿਹਨੇ ਕੌਮ ਲਈ ਕੰਡਾ ਨਹੀਂ ਖਾਧਾ। ਇਹ ਰਚਨਾ ਉਹਦੀ ਹੈ ਜਿਹਨੇ ਸਿਰ ਦਿੱਤਾ ਹੈ ਕੌਮ ਲਈ। ਨਾਲੇ ਸਰਕਾਰ ਨੂੰ